ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਸਾਰੇ ਜਣੇ? ਅੱਜ ਵੀਰੇ ਨਵੇਂ ਬੱਚੇ ਜੇ ਆਪਾਂ ਬਿਠਾਏ ਸੀਗੇ ਛਤਰੀ ਤੇ, ਇੱਕ ਬੱਚਾ ਉੱਡ ਗਿਆ ਆਪਣਾ। ਅੱਗੇ ਵੀ ਜਣੀ ਉੱਡਦਾ ਹੈ ਆਪਣਾ ਇਹ ਬੱਚਾ। ਉੱਡਦਾ ਤਾਂ ਕਾਹਨੂੰ, ਬਸ ਛਤਰੀ ਤੋਂ ਕਦੇ ਉੱਧਰੋਂ ਉੱਡ ਕੇ ਇੱਧਰ ਬਹਿ ਜਾਂਦਾ, ਇੱਧਰੋਂ ਉੱਡ ਕੇ ਉੱਧਰ ਬਹਿ ਜਾਂਦਾ। ਬਾਈ ਇੰਨਾ ਕੁ ਲੱਗਿਆ ਫਿਰਦਾ ਜੀ, ਦੇਖ ਲਓ ਸਾਰੇ ਜਣੇ। ਬੱਚਿਆਂ ਨੂੰ ਲਾਉਣ ਦਾ ਸੌਖਾ ਤਰੀਕਾ ਆਹੀ ਆ ਵੀਰੇ ਵੀ ਬੱਚੇ ਖੁੱਲ੍ਹੇ ਛੱਡੋ ਆ ਛਤਰੀ ਦੇ। ਦੇਖੋ ਹੁਣ ਕਦੋਂ ਬਹਿੰਦਾ। ਆਹ ਫਿਰਦਾ ਜੀ। ਆ ਜਾ ਆ ਜਾ ਆ ਜਾ ਆ ਜਾ ਆ ਜਾ ਓਏ ਆ ਜਾ। ਮਾੜਾ ਜਿਹਾ ਇਹਨੂੰ ਛੇੜ ਦਿੰਦੇ ਆ ਬੱਚੇ ਨੂੰ ਆਪਣੇ ਨੂੰ। ਕਿਵੇਂ ਆ? ਆ ਗਿਆ ਜੀ ਬੱਚਾ ਆਪਣਾ। ਆ ਜਾ ਆ ਜਾ ਆ ਜਾ। ਆ ਕੋਠੇ ਤੇ ਬਹਿ ਗਿਆ ਬਾਈ ਆਪਣੇ, ਦੇਖ ਲਓ ਇੰਨਾ ਫਾਇਦਾ ਜਣੀ ਵੀ ਕਬੂਤਰ ਜੇ ਆਪਣੇ ਛਤਰੀ ਦੇ ਖੁੱਲੇ ਬੈਠੇ ਰਹਿਣਗੇ। ਪਹਿਲੇ ਦਿਨ ਬੱਚਾ ਉੱਡਿਆ, ਮਾੜਾ ਮਾੜਾ ਭੜਕਾਇਆ ਨਾਲੇ, ਦੇਖ ਲਓ।